ست ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਨੇ? ਠੀਕ ਹੋ? ਹੋਰ ਪੰਜਾਬ ਦੇ ਵਿੱਚ ਠੀਕ ਠਾਕ ਆ? ਮੌਸਮ ਠੀਕ ਚੱਲ ਰਿਹਾ? ਅੱਜ ਕੱਲ੍ਹ ਧੁੰਦ ਬਹੁਤ ਜ਼ਿਆਦਾ ਪੈ ਰਹੀ ਆ ਤੇ ਬਚ ਕੇ, ਠੰਡ ਤੋਂ ਜ਼ਰਾ ਬਚ ਕੇ ਰਹੋ। ਤੇ ਅਸੀਂ ਕੈਨੇਡਾ ਦੇ ਵਿੱਚ ਆ, ਇੱਥੇ ਵੀ ਬਰਫ਼ ਕਾਫ਼ੀ ਪੈ ਰਹੀ ਆ, ਪਰ ਬਰਫ਼ ਜੇਹੜੀ ਆ ਉਹ ਥੋੜ੍ਹਾ ਟਾਈਮ ਪੈਂਦੀ ਆ ਤੇ ਫੇਰ ਮੌਸਮ ਜਿਹੜਾ ਉਹ ਸਹੀ ਹੋ ਜਾਂਦਾ ਤੇ ਕੋਈ ਐਨਾ ਜ਼ਿਆਦਾ ਠੰਡ ਨਹੀਂ ਆ। ਪਹਿਲਾਂ ਬਰਫ਼ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਪੈਂਦੀ ਸੀ, ਪਰ ਐਸ ਸਾਲ ਥੋੜ੍ਹਾ ਘੱਟ ਪੈ ਰਹੀ ਐ। ਤੇ ਇਹ ਮੈਨੂੰ ਲੱਗਦਾ ਕਿ ਕਸਰ ਜਿਹੜੀ ਆ ਉਹ ਕੱਢ ਦਿੱਤੀ ਐ ਇਹਨਾਂ ਨੇ। ਹਿਮਾਚਲ ਦੇ ਵਿੱਚ ਜ਼ਿਆਦਾ ਪੈ ਰਹੀ ਓਨੀ ਬਰਫ਼, ਪੰਜਾਬ ਦੇ ਵਿੱਚ ਵੀ ਕਾਫ਼ੀ ਠੰਡ ਜਿਹੜੀ ਆ ਹੋ ਗਈ ਆ। ਤੇ ਅਜ ਮੈਂ ਟ੍ਰੇਨ ਦੀ ਪਟੜੀ ਦੇ ਲਾਗੋਂ ਦੀ ਲੰਘ ਰਿਹਾ ਸੀ ਤੇ ਮੈਂ ਸੋਚਿਆ ਕਿ ਆਪਣੇ ਦੋਸਤਾਂ ਨੂੰ ਟ੍ਰੇਨ ਜ਼ਰੂਰ ਦਿਖਾਵਾਂ, ਕਿਉਂਕਿ ਕੈਨੇਡਾ ਦੀਆਂ ਟ੍ਰੇਨਾਂ ਕਾਫ਼ੀ ਲੰਬੀਆਂ ਹੁੰਦੀਆਂ ਨੇ। ਤੇ ਮੈਂ ਅਚਾਨਕ ਹੀ ਦੇਖਿਆ ਕਿ ਉੱਧਰੋਂ ਜਿਹੜੀ ਆ ਉਹ ਟ੍ਰੇਨ ਵੀ ਆ ਰਹੀ ਸੀ ਤੇ ਮੈਂ ਨਾਲ ਨਾਲ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਟ੍ਰੇਨ ਅਜੇ ਦੂਰ ਆ ਤੇ ਟ੍ਰੇਨ ਆਉਣ ਹੀ ਵਾਲੀ ਆ ਬਸ, ਤੇ ਨਾਲ ਹੀ ਤੁਹਾਨੂੰ ਜਿਹੜੀ ਆਪਾਂ ਟ੍ਰੇਨ ਦਿਖਾਉਂਦੇ ਆਂ। ਆ ਗਈ ਜੇ ਟ੍ਰੇਨ। ਲਓ ਟ੍ਰੇਨ ਵੇਖੋ ਤੁਸੀਂ, ਇੰਜਣ ਲੱਗਾ ਆ ਸਾਹਮਣੇ। ਤੇ ਇੱਕ ਚੀਜ਼ ਦੀ ਬੜੀ ਹੈਰਾਨਗੀ ਹੋਈ ਯਾਰ, ਟ੍ਰੇਨ ਦੇ ਉੱਤੇ, ਸਾਡੇ ਉੱਤੇ ਟ੍ਰੇਨਾਂ ਜਿਹੜੀਆਂ ਬਿਜਲੀ ਨਾਲ ਚੱਲਦੀਆਂ ਨੇ, ਇੱਥੇ ਪਤਾ ਨਹੀਂ ਕਾਹਦੇ ਨਾਲ ਚੱਲਦੀ। ਹੁਣ ਮੈਂ ਇਹਦੇ ਬਾਰੇ ਸਟੱਡੀ ਨਹੀਂ ਜੇ ਕੀਤੀ, ਕਿਉਂਕਿ ਮੈਂ ਇਹਦੇ ਬਾਰੇ ਸਟੱਡੀ ਕਰਕੇ ਫੇਰ ਹੀ ਤੁਹਾਨੂੰ ਦੱਸ ਪਾਵਾਂਗਾ, ਕਿਉਂਕਿ ਇਹਦੇ ਉੱਤੇ ਬਿਜਲੀ ਦੀ ਤਾਰ ਨਹੀਂ ਕੋਈ ਵੀ ਮੈਨੂੰ ਨਜ਼ਰ ਆ ਰਹੀ ਤੇ ਇਹ ਇਸ ਤਰ੍ਹਾਂ ਹੀ ਜਾ ਰਹੀ ਆ ਤੇ ਧੂੰਆਂ ਵੀ ਨਹੀਂ ਕੋਈ ਛੱਡ ਰਹੀ। ਜ਼ਿਆਦਾਤਰ ਡੀਜ਼ਲ ਵਾਲੀਆਂ ਟ੍ਰੇਨਾਂ ਜਿਹੜੀਆਂ ਜਾਂ ਕੋਲੇ ਵਾਲੀਆਂ ਟ੍ਰੇਨਾਂ ਹੁੰਦੀਆਂ, ਉਹ ਧੂੰਆਂ ਕਾਫ਼ੀ ਜਿਹੜਾ ਨਾ ਉਹ ਕੱਢਦੀਆਂ ਨੇ। ਤੇ ਇਹ ਹੁਣ ਪਤਾ ਨਹੀਂ ਪੈਟਰੋਲ ਨਾਲ ਚੱਲਦੀ ਐ ਜੀ ਜਾਂ ਕਾਹਦੇ ਨਾਲ ਚੱਲਦੀ ਐ। ਇਹਦੇ ਬਾਰੇ ਤੁਹਾਨੂੰ ਬਾਅਦ ਚ ਮੈਂ ਸਟੱਡੀ ਕਰਕੇ ਦੱਸਾਂਗਾ। ਤੇ ਵੇਖੋ ਕਿੱਡੀ ਲੰਬੀ ਜ਼ਿਆਦਾ ਟ੍ਰੇਨ ਆ, ਇਹ ਮੁੱਕਣ ਦਾ ਨਾਂ ਹੀ ਨਹੀਂ ਲੈ ਰਹੀ, ਬਹੁਤ ਹੀ ਲੰਬੀ ਟ੍ਰੇਨ ਆ। ਵੇਖੀ ਜਾਂਦੇ ਆਂ, ਗਿਣੀ ਜਾਓ ਡੱਬੇ, ਨਾਲ ਨਾਲ ਡੱਬੇ ਗਿਣਦੇ ਆਂ ਆਪਾਂ ਵੀ ਕਿੰਨੇ ਡੱਬੇ ਜਿਹੜੇ ਆ ਉਹ, ਇਹ ਲੰਬੀ ਆ। ਤੁਸੀਂ ਵੀ ਗਿਣੋ, ਤੁਸੀਂ ਗਿਣ ਕੇ ਤੇ ਡੱਬੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨੇ ਡੱਬੇ ਸੀ, ਠੀਕ ਐ। ਇੱਕ ਵਾਰ ਜ਼ਰੂਰ ਡੱਬੇ ਗਿਣ ਕੇ ਮੈਨੂੰ ਦੱਸਣੇ। ਤੇ ਬਹੁਤ ਹੀ ਲੰਬੀ ਆ, ਤੁਸੀਂ ਵੇਖੀ ਜਾਓ ਟ੍ਰੇਨ ਕਿਹੜੇ ਤਰੀਕੇ ਨਾਲ ਜਾ ਰਹੀ ਐ। ਤੇ ਇਹਦੇ ਵਿੱਚ ਡੱਬੇ ਵੀ ਵੱਖੋ ਵੱਖ ਰੰਗ ਬਰੰਗੇ ਡੱਬੇ ਲੱਗੇ ਨੇ। ਜਿਸ ਤਰ੍ਹਾਂ ਕੋਈ ਕਿਸੇ ਕਲਰ ਦਾ, ਕੋਈ ਕਿਸੇ ਕਲਰ ਦਾ ਆ। ਇਹ ਸਾਰੇ ਸਮਾਨ ਆ ਸਾਰੇ, ਜਿਹੜੇ ਆ ਉਹ ਕੈਂਟਰ ਹੀ ਆ ਸਾਰੇ, ਜਿਹੜੇ ਵੱਖ ਵੱਖ ਕੰਪਨੀਆਂ ਦਾ ਜਿਹੜਾ ਇਹਦੇ 'ਚ ਸਮਾਨ ਜਾਣ ਡਿਆ ਹੋਏਗਾ, ਉਹਨਾਂ ਦੇ ਆਪੋ ਆਪਣੇ ਤਰੀਕੇ ਦੇ ਨਾਲ ਜਿਹੜੇ ਵੱਖੋ ਵੱਖ ਡੱਬੇ ਆ ਉਹ ਲੱਗੇ ਆ। CP rail ਲਿਖਿਆ ਉੱਪਰ, KCS ਲਿਖਿਆ ਆ। ਕਾਫ਼ੀ ਮਤਲਬ ਜਿਹੜਾ ਆ ਉਹ ਕਾਫ਼ੀ ਲੰਬੀ ਆ। ਤੇ ਮੇਰੇ ਬਸ ਮਨ ਦੇ ਵਿੱਚ ਵਿਚਾਰ ਹੀ ਆਇਆ ਕਿ ਯਾਰ ਆਪਾਂ ਕੈਨੇਡਾ ਦੀ ਟ੍ਰੇਨ ਆਪਾਂ ਤੇ ਵੇਖਣ ਡਏ ਆਂ ਤੇ ਆਪਣੇ ਦੋਸਤਾਂ ਨੂੰ ਜ਼ਰੂਰ ਦਿਖਾਈਏ, ਇੱਕ ਵੀਡੀਓ ਬਣਾਈਏ। ਉਹ ਵੇਖੋ, ਉਹ ਦੂਰ ਤੱਕ ਲੰਬੀ, ਬਹੁਤ ਹੀ ਜ਼ਿਆਦਾ, ਮੁੱਕਣ ਦਾ ਨਾਂ ਹੀ ਨਹੀਂ ਲੈਂਦੀ। ਘੱਟੋ ਘੱਟ ਮੈਨੂੰ ਲੱਗਦਾ ਕਿ ਇਹਨੇ 5 ਮਿੰਟ ਦੇ ਕਰੀਬ ਜਿਹੜਾ ਆ ਉਹ ਸਮਾਂ ਲੈ ਜਾਣਾ ਆ, ਜਿੱਥੋਂ ਤੱਕ ਮੈਨੂੰ ਲੱਗਦਾ ਕਿ ਇਹਨੇ ਇੱਥੋਂ ਪੂਰੀ ਲੰਘਦਿਆਂ। ਪਰ ਡੱਬੇ ਤੁਸੀਂ ਜ਼ਰੂਰ ਗਿਣਿਓ, ਡੱਬੇ ਗਿਣ ਕੇ ਤੇ ਫੇਰ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣੇ ਆ ਕਿ ਕਿੰਨੇ ਡੱਬੇ ਸੀ, ਠੀਕ ਐ।
ਇਹ ਜ਼ਰੂਰ ਗਿਣਿਓ ਤੁਸੀਂ। ਮੈਂ ਵੇਖੋ ਥੋੜ੍ਹਾ ਲਾਗੇ ਕਰਕੇ ਦਿਖਾ ਰਿਹਾ ਤੁਹਾਨੂੰ। ਤੇ ਇਹ ਵੇਖੋ ਜਾ ਰਹੀ ਏ ਇੱਧਰ ਨੂੰ, ਕਾਫੀ ਲੰਬੀ ਹੈ ਇਹ ਟ੍ਰੇਨ। ਦੂਜੇ ਸਟਾਈਲ ਦੇ ਡੱਬੇ ਨੇ। ਇੱਕ ਟ੍ਰੇਨ ਦੇ ਜੇਹੜੇ ਆ ਨਾ, ਉਹ ਜ਼ਿਆਦਾਤਰ ਮੇਰੇ ਖਿਆਲ ਆਇਲ ਵਾਲੀ ਹੁੰਦੀ ਹੈ, ਆਇਲ ਟੈਂਕਰ ਹੁੰਦੀ ਹੈ, ਤੇ ਉਹ ਗੋਲ ਵੀ ਹੁੰਦੇ ਨੇ ਵਿੱਚ ਲੱਗੇ ਇਹਨਾਂ ਦੇ ਡੱਬੇ। ਬਹੁਤ ਜ਼ਿਆਦਾ, ਬਹੁਤ ਹੀ ਲੰਬੀ ਹੈ। ਹੁਣ ਕਿਸੇ ਦਿਨ ਆਪਾਂ ਨਾ ਟ੍ਰੇਨ ਦੂਜੀ ਦੇਖਣੀ ਆ, ਜੋ ਸਵਾਰੀਆਂ ਵਾਲੀ ਟ੍ਰੇਨ ਜਿਹੜੀ ਹੈ, ਕਿਉਂਕਿ ਉਹ ਵੀ ਬੜੀ ਇੰਟਰਸਟਿਡ ਹੈਗੀ ਆ ਮੈਨੂੰ। ਮੇਰੇ ਮਨ ਦੇ ਵਿੱਚ ਚਾਅ ਬੜਾ, ਅਜੇ ਤੱਕ ਮੈਂ ਵੇਖੀ ਨਹੀਂ ਆ, ਤੇ ਵੇਖਾਂਗੇ ਜ਼ਰੂਰ, ਨਾਲ ਨਾਲ ਤੁਹਾਨੂੰ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ। ਜੇ ਹੋ ਸਕਿਆ ਤੇ ਉਹਦੇ ਵਿੱਚ ਆਪਾਂ ਝੂਟਾ ਵੀ ਲਵਾਂਗੇ, ਉਹਦੇ 'ਚ ਸਫ਼ਰ ਕਰਕੇ ਦੇਖਾਂਗੇ, ਠੀਕ ਹੈ, ਕਿਉਂਕਿ ਉਹ ਦੱਸਦੇ ਆ ਕਿ ਉਹ ਕੈਨੇਡਾ ਦੀ ਜੇਹੜੀਆਂ ਬੜੀਆਂ ਫੇਮਸ, ਜੇਹੜੀਆਂ ਵੱਖ ਵੱਖ ਫੇਮਸ ਲੋਕੇਸ਼ਨ ਹੈਗੀਆਂ ਨੇ ਨਾ, ਬਹੁਤ ਹੀ ਸੋਹਣੀਆਂ ਸੁੰਦਰ ਸੁੰਦਰ ਜੇਹੜੀਆਂ ਲੋਕੇਸ਼ਨ ਨੇ, ਉਹਨਾਂ ਦੇ ਵਿੱਚੋਂ ਦੀ ਚੱਲਦੀ ਆ ਤੇ ਸਪੈਸ਼ਲ ਆ ਟ੍ਰੇਨ। ਬਹੁਤ ਸਲੋ ਵੀ ਚੱਲਦੀ ਹੈ ਵੀ ਟ੍ਰੇਨ, ਬੜੀ ਸਲੋ ਚੱਲਦੀ ਹੈ, ਏਡੀ ਜ਼ਿਆਦਾ ਫਾਸਟ ਨਹੀਂ ਜਾ ਰਹੀ, ਪਰ ਉਹ ਤੇ ਦੱਸਦੇ ਆ ਕਿ ਬਹੁਤ ਸਲੋ ਚੱਲਦੀ ਆ ਤੇ ਵੱਖ ਵੱਖ ਲੋਕੇਸ਼ਨਾਂ ਜੇਹੜੀਆਂ ਉਹ ਸਾਨੂੰ ਦਿਖਾਉਂਦੀ ਜਾਂਦੀ ਆ। ਉਹਦੇ ਵਿੱਚ ਤੁਸੀਂ ਜਾ ਕੇ ਆਪਣਾ ਲੰਮੇ ਵੀ ਪੈ ਸਕਦੇ ਹੋ, ਬੈਠ ਵੀ ਸਕਦੇ ਹੋ, ਬੈੱਡ ਬੜਾ ਵਧੀਆ ਬਣ ਜਾਂਦਾ ਇਸ ਤਰ੍ਹਾਂ ਦਾ।
ਤੇ ਮੈਂ ਸੋਚਿਆ ਕਿ
ਆਪਣੇ ਪੰਜਾਬ ਦੇ ਵਿੱਚ ਜਿੰਨੇ ਵੀ ਮੇਰੇ ਸੱਜਣ, ਸਨੇਹੀ, ਮਿੱਤਰ ਪਿਆਰੇ ਬੈਠੇ ਨੇ, ਜੋ ਕਿ ਲਾਈਕ ਕਰਦੇ ਨੇ ਮੈਨੂੰ ਤੇ ਮੇਰੀ ਵੀਡੀਓ ਨੂੰ ਲਾਈਕ ਕਰਦੇ ਨੇ ਤੇ ਮੇਰੀ ਹਰ ਇੱਕ ਵੀਡੀਓ ਨੂੰ ਜਿਹੜਾ ਆ ਉਹ ਵੇਖਦੇ ਨੇ ਤੇ ਅੱਗੇ ਸ਼ੇਅਰ ਵੀ ਕਰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਵੀ ਕਰਦੇ ਨੇ। ਸੋ ਜਿਨ੍ਹੇ ਅਜੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਪਲੀਜ਼ ਕਰ ਦਿਓ, ਕਿਉਂਕਿ ਨਵੀਂ ਤੋਂ ਨਵੀਂ ਵੀਡੀਓ ਤਾਂ ਹੀ ਤੁਹਾਡੇ ਤੱਕ ਜਿਹੜੀ ਆ ਉਹ ਪਹੁੰਚ ਸਕੇਗੀ। ਤੁਸੀਂ ਲਾਈਕ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਹੈ ਤੁਹਾਡਾ। ਵੇਖੋ, ਟ੍ਰੇਨ ਵੀ ਨਾਲ ਨਾਲ ਤੁਹਾਨੂੰ ਦਿਖਾਈ ਜਾ ਰਹੇ ਹਾਂ ਤੇ ਨਾਲ ਨਾਲ ਜਿਹੜਾ ਆਪਾਂ ਗੱਲਾਂ ਬਾਤਾਂ ਵੀ ਕਰੀ ਜਾ ਰਹੇ ਹਾਂ, ਪਰ ਟ੍ਰੇਨ ਮੁੱਕਣ ਦਾ ਨਾਂ ਹੀ ਨਹੀਂ ਲੈ ਰਹੀ ਯਾਰ। ਵੇਖ ਲਓ, ਬਹੁਤ ਹੀ ਲੰਬੀ ਟ੍ਰੇਨ ਆ, ਬਹੁਤ ਜ਼ਿਆਦਾ ਲੰਬੀ ਟ੍ਰੇਨ ਆ ਤੇ ਇਹਨੂੰ ਨਾਲ ਨਾਲ ਆਪਾਂ ਤੁਹਾਨੂੰ ਦਿਖਾਈ ਜਾਣਾ, ਵੇਖਦੇ ਹਾਂ, ਕੋਈ ਗੱਲ ਨਹੀਂ। ਪਰ ਇੱਕ ਚੀਜ਼ ਦਾ ਜ਼ਰੂਰ ਜੇ ਕਿ ਇਹਦੇ ਡੱਬੇ ਜ਼ਰੂਰ ਗਿਣਨੇ ਜੇ। ਵੇਖੋ, ਮੈਂ ਸ਼ੁਰੂ ਤੋਂ ਟ੍ਰੇਨ ਸ਼ੁਰੂ ਕੀਤੀ ਹੈ ਤੇ ਨਾਲ ਨਾਲ ਆਪਾਂ ਡੱਬੇ ਗਿਣਨੇ ਆ। ਇਹ ਗਿਣ ਕੇ ਤੇ ਫੇਰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਮੈਨੂੰ ਕਿ ਕਿੰਨੇ ਡੱਬੇ ਸੀ। ਜ਼ਰੂਰ ਗਿਣ ਕੇ ਦੱਸਿਓ। ਮੈਂ ਵੇਖਾਂਗਾ ਕਿ ਕਿੰਨੇ ਕਿੰਨੇ ਪੂਰੀ ਵੀਡੀਓ ਦੇਖ ਕੇ ਡੱਬੇ ਗਿਣ ਕੇ ਸਹੀ ਡੱਬੇ ਦੀ ਗਿਣਤੀ ਦੱਸੀ ਹੈ, ਤੇ ਫੇਰ ਆਪਾਂ ਗੱਲਬਾਤ ਕਰਾਂਗੇ। ਤੇ ਇਹ ਹੋਰ ਵੀ ਟ੍ਰੇਨਾਂ ਹੈਗੀਆਂ ਨੇ ਕਾਫੀ ਜਿਹੜੀਆਂ, ਉਹਦੇ 'ਚ ਨਾਲ ਨਾਲ ਤੁਹਾਨੂੰ ਆਪਾਂ ਜਿਹੜੀਆਂ ਉਹ ਦਿਖਾਈ ਜਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਮੈਨੂੰ ਲੱਗਦਾ ਕਿ ਬਸ ਟ੍ਰੇਨ ਹੁਣ ਜਿਹੜੀ ਆ ਉਹ ਮੁੱਕਣ ਹੀ ਵਾਲੀ ਆ, ਲਾਸਟ ਹੀ ਜਿਹੜਾ ਆ ਉਹ ਡੱਬੇ ਇਹਦੇ ਰਹਿ ਗਏ ਆ। ਤੇ ਤੁਸੀਂ ਗਿਣਤੀ ਕਰਕੇ ਜ਼ਰੂਰ ਦੱਸਿਓ। ਮੈਂ ਤੁਹਾਡਾ ਆਪਣਾ Happy Khalsa, ਤੇ ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਚੰਗਾ ਜੀ, ਸਤਿ ਸ੍ਰੀ ਅਕਾਲ। ਹੋ ਗਈ ਜੇ ਟ੍ਰੇਨ।